ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਧਾਗੇ ਤਵੀਤਾਂ ਅਤੇ ਪੁੱਛਾਂ ਦੇਣ ਦਾ ਕੰਮ ਕਰ ਰਿਹਾ ਸੀ ਇੱਕ ਵਿਅਕਤੀ ਤਾਂ ਸਿੱਖ ਜਥੇਬੰਦੀਆਂ ਨੇ ਕੀਤੀ ਵੱਡੀ ਕਾਰਵਾਈ ਸੂਬੇ ਦੇ ਅੰਦਰ ਜਿੱਥੇ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਉੱਤੇ ਹੀ ਤਾਜ਼ਾ ਮਾਪਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ ਫਿਰੋਜ਼ਪੁਰ ਵਿੱਚ ਐਸਜੀਪੀਸੀ ਅਤੇ ਸਤਕਾਰ ਕਮੇਟੀ ਵੱਲੋਂ ਪੁਲਿਸ ਦੀ ਮਦਦ ਨਾਲ ਫਰੋਜਪੁਰ ਦੇ ਬਸੰਤ ਵਿਆਰ ਵਿੱਚ ਬਣੇ ਇੱਕ ਗੁਰਦੁਆਰਾ ਸਾਹਿਬ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆਪਣੇ ਕਬਜ਼ੇ ਵਿੱਚ ਲੈ ਕੇ ਸਰੂਪਾਂ ਨੂੰ ਪੂਰੀ ਮਰਿਆਦਾ ਅਨੁਸਾਰ ਜਰਮਣੀ ਸਾਹਿਬ ਗੁਰਦੁਆਰਾ ਵਿਖੇ ਲਿਜਾਇਆ ਗਿਆ। ਸਤਕਾਰ ਕਮੇਟੀ ਅਤੇ ਇੰਟਰਨੈਸ਼ਨਲ ਪੰਥਕ ਅਦਾਲਤ ਦੇ ਆਗੂਆਂ ਨੇ આરોਪ ਲਗਾਏ ਅਨਕੇ ਫਰੋਜਪੁਰ ਦੇ ਬਸੰਤ ਵਿਆਰ ਵਿੱਚ ਬਣੇ ਗੁਰਦੁਆਰਾ ਸਾਹਿਬ ਵਿੱਚ ਧਾਗੇ ਤਵੀਤਾਂ ਅਤੇ ਪੁੱਛਾਂ ਕੱਢਣ ਦਾ ਕੰਮ ਕੀਤਾ ਜਾ ਰਿਹਾ ਸੀ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬਾਬਾ ਸਤਨਾਮ ਸਿੰਘ ਬੱਲੀਆਂ ਇੰਟਰਨੈਸ਼ਨਲ ਪੰਥਕ ਦਲ ਨੇ ਦੱਸਿਆ ਕਿ ਉਹਨਾਂ ਕੋਲ ਵੀਡੀਓ ਵੀ ਮੌਜੂਦ ਨੇ ਉਹਨਾਂ ਕਹਿੰਦੇ ਕਿ ਉਹਨਾਂ ਵੱਲੋਂ ਪਹਿਲਾਂ ਇਸ ਗੁਰਦੁਆਰੇ ਤੇ ਨਿਗਰਾਨੀ ਰੱਖੀ ਗਈ ਔਰ ਵੀਡੀਓ ਵੀ ਬਣਾਈਆਂ ਗਿਆ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਿਹਾ ਸਵਰਨ ਸਿੰਘ ਵੱਲੋਂ ਪਖੰਡ ਕਰਕੇ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ ਔਰ ਆਪਣੇ ਆਪ ਤੇ ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਅਤੇ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਅਤੇ अनेਕਾਂ ਚੀਦ ਸਿੰਘਾਂ ਦਾ ਪੈਰਾ ਹੌਣ ਦਾ ਜੋ ਢੋਂਗ ਕੀਤਾ ਜਾ ਰਿਹਾ ਸੀ ਇਸ ਤੋਂ ਬਾਅਦ ਸਿੱਖ ਜਥੇਬੰਦੀਆਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਉਹਨਾਂ ਵੱਲੋਂ ਅੱਜ ਮੌਕੇ ਤੇ ਪਹੁੰਚ ਕੇ ਉਸ ਦੀ ਵੀਡੀਓ ਵੀ ਬਣਾਈ ਗਈ ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਵੀ ਉਹ ਕਿਸੇ ਤਰ੍ਹਾਂ ਉਹਨਾਂ ਦੇ ਉੱਤਰ ਨਹੀਂ ਦੇ ਪਾਰਿਆ ਔਰ ਵੀਡੀਓ ਦੇ ਵਿੱਚ ਢੋਂਗ ਕਰਦਾ ਹੋਇਆ ਵੀ ਦਿਖਾਈ ਦੇ ਰਿਹਾ ਤੁਸੀਂ ਵੀ ਦੇਖੋ ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸੁਖਚੰਦ ਸਿੰਘ ਦੀ ਵਿਸ਼ੇਸ਼ ਰਿਪੋਰਟ ਮੇਰਾ ਚੈਲੰਜ ਕਬੂਲ ਕਰੋ ਆ ਤਰ ਵਾਰ ਤੁਹਾਡੇ ਹੱਥ ਚ ਹੋਊਗੀ ਤੋ ਤੁਸੀਂ ਮੰਨੋ ਕਿ ਮੇਰੇ ਜੱਟ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਬਾਣਾ ਸ਼ੀਰ ਆ ਗਿਆ ਮੈਂ ਨਿਮਰਤਾ ਨਾਲ ਬੈ ਕੇ ਤੁਹਾਨੂੰ ਸਵਾਲ ਕਰੂੰਗਾ ਤੂੰ ਸਵਾਲ ਕਰ ਤੂੰ ਸਵਾਲ ਤੂੰ ਸਵਾਲ ਤੂੰ ਸਵਾਲ ਤੂੰ ਵਾਹ ਤੋ ਵਾਹ ਹੇ ਵਾਹ ਹੁਣ ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ ਸੋਹਣੂ ਪੁੱਤੋਂ ਕਿਹੜਾ ਸਿੰਘ ਬੋਲਦਾ ਵਾਹ ਹੇ ਤੂੰ ਆਹੇ ਵਾਹ ਹੇ ਪ੍ਰਵੇਸ਼ ਕੀਤਾ 10 ਮਿੰਟ ਤੋਂ ਮੈਂ ਬੈਂਗਲਾ ਮੰਮੀ ਵਾਈਫ ਜੀ ਦਾ ਵਾਈਫ ਜੀ ਕੀ ਫਤ ਹੈ ਕਿਹੜਾ ਕਿਹੜੇ ਸਿੰਘ ਨੇ ਦਿੱਤੋ ਨਾ ਨਾ ਪੁੱਤ ਅਸੀਂ ਹਾਂਜੀ ਬਾਬਾ ਗੁੱਟਾ ਸਾਹਿਬ ਜੀ ਆ ਪੁੱਤ ਅਸੀਂ ਬੋਤਾ ਸਾਹਿਬ ਬਾਬਾ ਬੋਤਾ ਸਿੰਘ ਜੀ ਅਰਗੇ ਸਵਾਲ ਕੋਈ ਸਵਾਲ ਨਹੀਂ ਕਰਦੇ ਸਾਡੇ ਸਵਾਲਾਂ ਦਾ ਜਵਾਬ ਦਿਓ ਮੇਰੇ ਦਾ ਕੋਈ ਜਵਾਬ ਨਹੀਂ ਮੈਨੂੰ ਕੋਈ ਸਵਾਲ ਨਹੀਂ ਚਲੋ ਬਈ ਆ ਜਾਈਏ ਬਿਲਕੁਲ ਬਖੰਡ ਕਰ ਰਿਹਾ ਤੂੰ ਬਿਲਕੁਲ ਬਖੰਡ ਕਰ ਰਿਹਾ ਪ੍ਰਚਾਰ ਚੰਦੀ ਆ ਗਈ ਦੇ ਵਿੱਚ ਵਾਹ ਬਿਲਕੁਲ ਬਖੰਡ ਕਰ ਰਿਹਾ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਏ ਹੁਣੇ ਹੱਥ ਕੱਢੀ ਲਾ ਕੇ ਚਲੋ ਬਾਹਰ ਨੂੰ ਲੇਕੇ ਚਲੋ ਮੈਂ ਨਹੀਂ ਗੱਲਾਂ ਮਾਰ ਰਿਹਾ ਵਾਹ ਜਾਂ ਸਾਡੇ ਸੁਵਾਲਾਂ ਦੇ ਜਵਾਬ ਦੇ ਇੱਥੇ ਬਾਬਾ ਇਸ ਰੋ ਪੰਜਾਬੀ ਮੱਤ ਹੈ ਆਪ ਦੀ ਮਾਂ ਤੇ ਸਾਰੀ ਦੁਨੀਆ ਨੂੰ ਸਾਡੀ ਤੋਂ ਕੋਈ ਜਿਹੜਾ ਕਰ ਕਰਨ ਗਿਆ ਏ ਸਾਡੀ ਕੌਮ ਦਾ ਬੜਾ ਕਰ ਕਰਨ ਲਿਆਏ ਮੇਰੇ ਆਪ ਦੇਖੋ ਮੇਰੀ ਸੁਣੋ ਗੱਲ ਇਹ ਨਾ ਗੱਲ ਆ ਤੂੰ ਮੇਰੇ ਸਵਾਲਾਂ ਦਾ ਜਵਾਬ ਦੇਵੇਂ ਨਹੀਂ ਤੇ ਮੇਰਾ ਸਿਰਕਲ ਮੈਂ ਕਟਰਾ ਜਿਹਦਾ ਤੂੰ ਸਿਉਰੀ ਕੱਟੇ ਲਿਆ ਹਾਂ ਕਟਾਂਗੇ ਬੜੀਆਂ ਤੁਹਾਨੂੰ ਤੇਰੇ ਜਵਾਬ ਦੇ ਸਕਦਾ ਬਾਬਾ ਜਦੋਂ ਮਾਤੀ ਚਲੀ ਗਈ ਬਸ ਅਸਰ ਕੀ ਰਹਿ ਗਿਆ ਅਗਰ ਬਾਬਾ ਦੀ ਗੱਲ ਆ ਜੀ ਤੁਸੀਂ ਸ਼ੋਹਰੂ ਸਾਡੀ ਮਾਤੀ ਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਨਹੀਂ ਉਹਨਾਂ ਨਾਲ ਫਿਰ ਕਟਿਆ ਵੀ ਹੋ ਜਾਣਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਬੇ ਹਦੀਪ ਸਿੰਘ ਦਾ ਦੱਸੋ ਮੈਨੂੰ ਪਾਈਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਵੀ ਭਾਈ ਬਕਰਜਾ ਸਿੰਘ ਦਾ ਸੁਣਿਓ 5 5 ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਉਛੰਦਾਂ ਸਾਂ ਮਾਣਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹੜੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਵਾਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਅਛੀ ਸਿੰਘ ਈਸੇ ਦਾ ਨਾਮ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਕਹਿ ਲੈਣੇ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਸਾਡੇ ਸ਼ੀਰ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰੀ ਜਿਹੜੇ ਤੁਹਾਨੂੰ ਸ਼ੀਰ ਸਿੰਘ ਤੁਸੀਂ ਆਦੇ ਹੋ ਉਹਨਾਂ ਸ਼ੀਦਾ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਬੜੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਛੀਰ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣੇ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਹਿੰਦੇ ਨੇ ਕਿ ਬਾਬਾ ਜੀ ਅੱਜ ਆ ਗਏ ਨੇ ਬਾਬਾ ਬੋਤਾ ਸਿੰਘ ਆ ਹੱਥ ਮਾਰ ਲੱਗ ਪਏ ਇਹ ਸਾਡੇ ਕੋਲ ਵੀਡੀਓ ਬਣੀ ਆ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਇੱਥੋਂ ਸੂਰਬੀ ਕਿੱਥੇ ਲਾ ਕੇ ਬੈਠੇ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਤਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨਾਲ ਸਾਡਾ ਬੜਾ ਇੰਟਰਨੈਸ਼ਨਲ ਪੰਥਰਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧੰਨ ਸਿੰਘ ਦਾ ਅਸੀਂ ਜੋ ਰਿਪੋਰਟ ਕਿਤੇ ਕਾਲਤਕ ਸਾਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨੇ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮੁੜਿਆਦ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰੇ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਇਹ ਕੇਸ ਪੰਜ ਪਿਆਰੇ ਅਕਾਲਤਖਸਰ ਉਹਨਾਂ ਨੂੰ ਦਿੱਤਾ ਜਾਵੇਗਾ ਕੀ ਨਾਮ ਤੁਹਾਡਾ 10 ਬਬਸਨਾਮ ਸਿੰਘ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ ਕੀ ਨਾਮ ਤੁਹਾਡਾ ਤੇ ਕੀ ਮਾਮਲਾ ਕੀ ਹੈ ਸਾਰਾ ਮੁਬਾਰਕ ਸਰੂਰ ਜੀ ਕੀ ਮਸਲਾ ਕੀ ਮਤਲਬ ਹੈ ਕਿ ਅਨਜਵਾਈ ਹੈ ਇਹ ਤੇ ਬੰਦਾ ਭਲਾ ਜਿਹਦਾ 시 ਦਸਿਆਂ ਦੇ ਪਰੇ ਆ ਚਾਹ ਪਏ ਦੇ ਮੈਨ ਬਣਾ ਲੀ ਵੀ ਆਪਣਾ ਕੇ ਨਾਲੇ ਮਰਗ ਸ੍ਰੋਣੀ ਪੀਟੀ ਆਪਾਰ ਦਾ ਦਿਖਾ ਦੇਤੀ ਬਾਰੇ ਆਉਂਦੇ ਆ ਬਾਹਰ ਮਾਰਦੇ ਜਿਹੜਾ ਵੀ ਉਹਨਾਂ ਦੇ ਪਰੇ ਆਉਂਦੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਜੀ ਨਾਲ ਕੀ ਹੁੰਦਾ ਜੀ ਇਹ ਪਹਿਰੇ ਆਲੇ ਜਾਂਦੇ ਆ ਨਹੀਂ ਕੋਈ ਹੁੰਦਾ ਜਾਂਦਾ ਜੇ ਕੋਈ ਜਾਣਕਾਰਾ ਹੋਵੇ ਅਨੇ ਜੇ ਪਹਿਰੇ ਆਉਂਦੇ ਆ ਸਾਨੂੰ ਨੀ ਪੁਰਾ ਸਾਡੇ ਨਾਲ ਚੀਜ਼ ਹੋਣੀ ਹੈ ਸਿਲਿੰਡਰ ਬਾਹਰ ਹੈ ਨੇ ਚ ਸੋਕ ਬੋਈਆਂ ਬਣਾ ਲੈਂਦੇ ਆ ਬੋਈਆਂ ਬਣਾ ਕੇ ਸੋਲੀ ਪੇਟੀ ਦੇ ਸਟਾਰਟ ਕਰਦੇ ਆ ਵੀ ਬਾਬਾ ਜੀ ਕੋ ਦਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸ ਤਰ੍ਹਾਂ ਆਹੀ ਨਹੀਂ ਮੰਨਦੇ ਹਾਂਜੀ ਇਹਨੇ ਮਹਾਰਾਜ ਦੀ ਸੁਪ ਲੈ ਚਲੇ हां गुरु ग्रंथ चले पोथियां ਲੈ ਚਲੇ ਆ ਮਾਰੋ ਕਿੱਤੀ ਦਿਨ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਜੀ ਦਸ ਸਿੰਘਾਂ ਦੇ ਨਾਮ ਸੀ ਦਾਦੇ ਬਾਬਾ ਦੀਪ ਸਿੰਘ ਜੀ ਠੀਕ ਬਾਬਾ ਦੀਪ ਸਿੰਘ ਜੀ ਦਸ ਸਿੰਘਾਂ ਦੇ ਨਾਮ ਹੁੰਦੇ ਸੀ ਦਸ ਸਿੰਘਾਂ ਦੇ ਆਹੀਂ ਸਾਡਾ ਪਰਿਵਾਰ ਤੇ ਬਾਕੀ ਪੁੱਛ ਬੱਚੇ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇਤ ਵੀ ਦਿੱਤੇ ਜਾਂਦੇ ਨੇ ਮੈਂ ਪੁੱਛਾਂ ਨਹੀਂ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਐ ਜਿਹੜਾ ਚੁਕੀ ਵਾਲਾ ਵੀ ਸ਼ਬਦ ਪੜੋ ਅਰਦਾਸੀ ਸ਼ਬਦਾਂ ਦੇ ਸ਼ੋਰ ਤੋਂ ਕੋਈ ਪੁੱਛਾ ਵਾਲਾ ਇੱਥੇ ਕੋਈ ਨਹੀਂ ਸ਼ਬਦ ਦੱਸੀ ਜਾਂਦੇ ਆ ਗੁਰਬਾਣੀ ਦੇ ਸ਼ਬਦ ਦੱਸੀ ਜਾਂਦੇ ਹਨ ਹੈ ਨਹੀਂ